ਨਾਭਾ ਵਿਖੇ ਬਾਵਨ ਦਵਾਦਸੀ ਤਿਉਹਾਰ ਮਨਾਉਣ ਤੋਂ ਪਹਿਲਾਂ ਬਵਾਲ ਮਚ ਗਿਆ। ਦਰਅਸਲ ਨਾਭਾ ਨਗਰ ਕੌਂਸਲ ਦੇ ਵੱਲੋਂ ਭਗਵਾਨ ਬਾਵਨ ਦੀਆਂ ਫਲੈਕਸਾਂ ਨੂੰ ਉਤਾਰਿਆ ਗਿਆ, ਜਿਸ ਦੇ ਰੋਸ ਵਜੋਂ ਦੇਰ ਰਾਤ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਨਗਰ ਕੌਂਸਲ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਹ ਦੋਸ਼ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਉੱਪਰ ਲੱਗੇ ਹਨ। ਉਹਨਾਂ ਵੱਲੋਂ ਹੀ ਇਹ ਫਲੈਕਸ ਉਤਾਰੀਆਂ ਗਈਆਂ, ਕਿਉਂਕਿ ਫਲੈਕਸਾਂ ਵਿੱਚ ਉਹਨਾਂ ਦੀ ਅਤੇ ਉਹਨਾਂ ਦੀ ਪਤਨੀ ਦੀ ਫੋਟੋ ਹੀ ਨਹੀਂ ਸੀ। ਸਥਿਤੀ ਜ਼ਿਆਦਾ ਤਣਾਅਪੂਰਨ ਹੁੰਦੇ ਵੇਖਦੇ ਹੋਏ ਨਗਰ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਨੇ ਮੁਆਫੀ ਮੰਗ ਕੇ ਖਹਿੜਾ ਛੁਡਾਇਆ ਅਤੇ ਕਿਹਾ ਕਿ ਜਿਸ ਤਰ੍ਹਾਂ ਫਲੈਕਸਾਂ ਉਤਾਰੀਆਂ ਗਈਆਂ ਹਨ, ਉਸੇ ਤਰ੍ਹਾਂ ਹੀ ਫਲੈਕਸਾਂ ਵਾਪਸ ਲਗਾਈਆਂ ਜਾਣਗੀਆਂ, ਕਿਉਂਕਿ ਅੱਜ ਵਿਸ਼ਾਲ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚੋਂ ਹੀ ਕੱਢੀ ਜਾਏਗੀ, ਜਿਸ ਵਿੱਚ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਦੱਸੇ ਕਿ ਵੱਖ-ਵੱਖ ਸੰਸਥਾਵਾਂ ਦੇ ਪ੍ਰਧਾਨਾਂ ਨੇ ਕਿਹਾ ਕਿ ਜੋ ਪੰਕਜ ਪੱਪੂ ਵੱਲੋਂ ਆਪਣੀ ਚੌਧਰ ਦੇ ਲਈ ਇਹ ਸਭ ਕੁਝ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈ। ਇਸ ਮਾਮਲੇ ਤੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਪ੍ਰਧਾਨਾਂ ਨੇ ਦੱਸਿਆ ਕਿ ਨਗਰ ਕੌਂਸਲ ਦੀ ਟੀਮ ਵੱਲੋਂ ਭਗਵਾਨ ਬਾਵਨ ਅਤੇ ਗਣੇਸ਼ ਜੀ ਦੀਆਂ ਤਸਵੀਰਾਂ ਲੱਗੇ ਬੋਰਡਾਂ ਨੂੰ ਉਤਾਰ ਕੇ ਕੂੜੇ ਵਾਲੀ ਟਰਾਲੀਆਂ ਦੇ ਵਿੱਚ ਰੱਖਿਆ ਗਿਆ, ਜਿਸ ਨਾਲ ਉਹਨਾਂ ਦੇ ਧਰਮ ਦੀ ਬੇਅਦਬੀ ਹੋਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਆਗੂ ਪੰਕਜ ਪੱਪੂ ਅਤੇ ਉਹਨਾਂ ਦੀ ਧਰਮ ਪਤਨੀ ਦੀ ਤਸਵੀਰਾਂ ਇਹਨਾਂ ਬੋਰਡਾਂ ਦੇ ਵਿੱਚ ਨਾ ਲੱਗਣ ਕਰਕੇ ਅੱਜ ਦੀ ਇਹ ਕਾਰਵਾਈ ਕੀਤੀ ਗਈ, ਜੋ ਅਤੀ ਨਿੰਦਨਯੋਗ ਹੈ।
ਹਾਂ ਜੀ, ਕਮੇਟੀ ਵਾਲੇ ਆਏ ਤੇ ਉਹਨਾਂ ਨੇ ਜਿਹੜੇ ਬੋਰਡ ਬਾਵਨ ਭਗਵਾਨ ਜੀ ਦੇ ਲੱਗੇ ਹੋਏ ਸੀ, ਗਣੇਸ਼ ਉਤਸਵ ਦੇ ਲੱਗੇ ਹੋਏ ਸੀ, ਖਾਟੂ ਸ਼ਾਮ ਵਾਲੇ ਦੇ ਲੱਗੇ ਹੋਏ ਸੀ, ਲਾਣੇ ਸ਼ੁਰੂ ਕਰਤੇ। ਮੈਨੂੰ ਇਹ ਨਹੀਂ ਪਤਾ ਵੀ ਕੀ ਕਾਰਨ ਹੈ ਇਹਦੇ ਵਿੱਚੋਂ ਵੀ ਕਿਉਂ ਲਾਣੇ ਸ਼ੁਰੂ ਕਰੇ।
ਕੂੜੇ ਵਾਲੀ ਟਰਾਲੀ 'ਚ ਪਾਏ
ਇਹ ਜਾਂ ਤਾਂ ਕੋਈ ਗਲਤ ਇਹਨਾਂ ਦੀ ਆਨਸਰ ਵੀ ਵਿੱਚ ਹੋ ਸਕਦੇ ਨੇ ਜਾਂ ਕਮੇਟੀ ਵੱਲੋਂ ਕਿਹਨੇ ਆਰਡਰ ਦਿੱਤਾ ਇਹਨਾਂ ਨੂੰ।
ਨਹੀਂ, ਮੇਰੀ ਮੇਰੀ
ਇਸ ਬਾਰੇ ਅਸੀਂ ਤਾਂ ਨਹੀਂ ਕੁਝ ਕਹਿ ਸਕਦੇ ਹੈਗੇ। ਦੇਖੋ ਨੇ ਵੀ ਉਹਨਾਂ ਨਾਲ ਨਾਰਾਜ਼ਗੀ ਕੋਈ ਪਰਸਨਲ ਹੈਗੀ ਆ, ਉਹ ਦੱਸ ਸਕਦੇ ਨੇ।
ਸੰਗਤ ਕਹਿ ਰਹੀ ਹੈ ਵੀ
ਸਾਰਾ ਮੈਂ ਵੀ ਹਿੰਦੂ ਹਾਂ, ਸਾਰੇ ਇਸ ਚੀਜ਼ ਦੀ ਸਾਰਿਆਂ ਨੂੰ ਨਾਰਾਜ਼ਗੀ ਇਸ ਚੀਜ਼ ਦੀ, ਪਰ ਇਸ ਪਰਸਨਲ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਵੀ ਭਾਈ ਉਹਨਾਂ ਨੂੰ ਕਿਸੇ ਦੀ ਫੋਟੋ ਬਾਰੇ।
ਹੁਣ ਕੀ ਐਕਸ਼ਨ ਲੈਣ ਜਾ ਰਹੇ ਆ ਜੀ? ਤੁ- ਤੁਸੀਂ ਪ੍ਰਧਾਨ ਹੋ, ਕੀ ਐਕਸ਼ਨ ਲੈ ਰਹੇ?
ਅਸੀਂ ਐਕਸ਼ਨ ਤਾਂ ਕੋਈ ਨਹੀਂ, ਐਕਸ਼ਨ ਤਾਂ ਇਹ ਲੈ ਰਿਹਾ ਵੀ ਭਾਈ ਜਿਹੜੇ ਬੋਰਡ ਉਹਨਾਂ ਨੇ ਲਾਹੇ ਨੇ, ਕਿਸੇ ਵੀ ਸੰਸਥਾ ਦਾ ਹੈਗਾ ਜਾਂ ਗਣੇਸ਼ ਜੀ ਦਾ, ਬਾਵਨ ਭਗਵਾਨ ਜੀ ਦਾ, ਉਹ ਦੁਬਾਰੇ ਕਹਿੰਦੇ ਅਸੀਂ ਉਸ ਤਰ੍ਹਾਂ ਹੀ ਲਵਾ ਦਿੰਦੇ।
ਬਾਵਨ ਦਵਾਸੀ ਤੇ ਨਗਰ ਕੌਂਸਲ ਨਾਭਾ ਹਰ ਵਾਰ ਪੂਰਾ ਵੱਧ ਚੜ੍ਹ ਕੇ ਸਾਥ ਦਿੰਦੀ ਹੈ। ਤੇ ਰਹੀ ਗੱਲ ਹਿੰਦੂ ਦੀ, ਮੈਂ ਤਾਂ ਆਪ ਹਿੰਦੂ ਹਾਂ। ਇਹ ਤਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਪਾਰਟੀ, ਅਕਾਲੀ, ਕਾਂਗਰਸ ਵਾਲਾ ਕੋਈ ਮਸਲਾ ਨਹੀਂ ਹੈਗਾ। ਨਗਰ ਕੌਂਸਲ ਤਿੰਨ ਦਿਨਾਂ ਤੋਂ ਫਾਲਤੂ ਬੋਰਡ ਜਿਹੜੇ ਕਿ ਜਿਹਨਾਂ ਦੀ ਡੇਟ ਲੰਘ ਗਈ, ਕੋਈ ਖੇਡਾਂ ਦੇ, ਕੋਈ ਹੋਰ ਇਹੋ ਜਿਹੇ ਬੋਰਡ ਉਤਾਰ ਰਹੀ ਸੀ, ਤੇ ਉਹਨਾਂ ਤੋਂ ਮੁਲਾਜ਼ਮਾਂ ਤੋਂ ਵਿਚਾਰੇ ਅਨਪੜ੍ਹ ਨੇ, ਗਲਤੀ ਨਾਲ ਉਹਨਾਂ ਤੋਂ ਇਸ ਪ੍ਰੋਗਰਾਮ ਵਾਲੇ ਵੀ ਬੋਰਡ ਉਤਰ ਗਏ।
ਬਾਵਨ।
ਤੇ ਉਹ ਬੋਰਡ ਇੱਥੇ ਜਦੋਂ ਆਇਆ ਤੇ ਨਾਲ ਦੇ ਨਾਲ ਬੋਰਡ ਉਤਰਵਾ ਤੇ ਵੀ ਜਿੱਥੇ ਉਤਾਰੇ ਨੇ ਉੱਥੇ ਦੁਬਾਰਾ ਲਾ ਦਿੰਦੇ ਆ, ਕੋਈ ਗੱਲ ਨਹੀਂ।
ਇੱਕ ਹੋਰ ਗੱਲ ਕਹਿ ਰਹੇ ਨੇ ਵੀ ਤੁਹਾਡੀ ਜਾਂ ਤੁਹਾਡੀ ਪਤਨੀ ਦੀ ਤਸਵੀਰ ਨਹੀਂ, ਜਿਸ ਤੋਂ ਨਾਰਾਜ਼ ਹੋ ਕੇ ਤੁਸੀਂ ਬੋਰਡ ਉਤਰਵਾਏ ਨੇ।
ਨਾ ਜੀ ਨਾ, ਨਾ ਮੈਂ ਮੇਰੀ ਕੋਈ ਤਸਵੀਰ ਵਾਲਾ ਕੋਈ ਪੰਗਾ ਨਹੀਂ ਹੈਗਾ ਜੀ।
ਦੋਸ਼ ਤੁਹਾਡੇ ਤੇ ਹੀ ਲੱਗੇ ਨੇ।
ਨਾ ਨਾ, ਇਹ ਤਾਂ ਆਪਣੀਆਂ ਮਨ ਬਣਾਈਆਂ ਗੱਲਾਂ ਨੇ। ਉਹ ਹੈਗੇ ਨੇ ਦੋ ਚਾਰ, ਉਹ ਬਿਨਾਂ ਮਤਲਬ ਤੋਂ ਇਸ ਚੀਜ਼ ਨੂੰ ਉਛਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਤਾਂ ਵੈਸੇ ਵੀ ਅੱਜ ਤੱਕ ਕਦੇ ਕਿਸੇ ਬੋਰਡ ਤੇ ਆਪਣੀ ਫੋਟੋ ਲਵਾਈ ਹੋਈ ਨਹੀਂ ਹੈਗੀ ਜੀ।
ਕਦੇ ਵੀ ਜਿੱਥੇ ਫੋਟੋ ਲੱਗਦੀ ਆ, ਜੇ ਸਾਡੀ ਪਾਰਟੀ ਦਾ ਕੋਈ ਬੋਰਡ ਹੁੰਦਾ ਤਾਂ ਅਸੀਂ ਐਮਐਲਏ ਦੀ ਫੋਟੋ ਲਾਉਂਦੇ ਆ। ਬਾਕੀ ਧਾਰਮਿਕ ਤੇ ਤਾਂ ਸਿਰਫ ਮੇਰੇ ਹਿਸਾਬ ਨਾਲ ਇਕੱਲੇ ਬਾਮਨ ਵਾਸੀ ਹੋਣੀ ਚਾਹੀਦੀ ਆ, ਇਕੱਲੇ ਬਾਮਨ ਭਗਵਾਨ ਜੀ ਹੋਣੇ ਚਾਹੀਦੇ ਨੇ, ਨੀਚੇ ਕਿਸੇ ਦੀ ਵੀ ਫੋਟੋ ਨਾ ਹੋਵੇ ਤਾਂ ਵੀ।
ਇਸ ਤਰ੍ਹਾਂ ਨਾਰਾਜ਼ਗੀ ਦੂ- ਦੂਰ ਕਿਵੇਂ ਕਰੋਗੇ, ਜਿਹੜੇ ਹਿੰਦੂ ਸਮਾਜ ਨਾਰਾਜ਼ ਹੋ ਗਿਆ ਇਸ ਗੱਲ ਨੂੰ ਲੈ ਕੇ ਕਾਫੀ, ਵੀ ਇੱਕ ਪਾਸੇ ਤਿਉਹਾਰ ਮਨਾ ਰਹੇ ਨੇ, ਇੱਕ ਪਾਸੇ ਤੁਸੀਂ?
ਦੇਖੋ, ਨਾਰਾਜ਼ਗੀ ਵਾਲੀ ਗੱਲ ਇਹਨਾਂ ਦੀ ਜਾਇਜ਼ ਆ, ਉਹ ਅਸੀਂ ਨਗਰ ਕੌਂਸਲ ਵੱਲੋਂ ਅਸੀਂ ਮਾਫੀ ਮੰਗੀ ਆ ਵੀ ਇਹਨਾਂ ਤੋਂ ਮੁਲਾਜ਼ਮਾਂ ਤੋਂ ਗਲਤੀ ਹੋ ਗਈ, ਇਹਨੂੰ ਗੱਲ ਨੂੰ ਮਿੱਟੀ ਪਾਓ ਤੇ ਜਿੱਥੇ ਬੋਰਡ ਲਾਉਣੇ ਨੇ ਚਾਰ ਬੋਰਡ ਸਗੋਂ ਸਾਡੇ ਖਾਤੇ 'ਚ ਲਵਾ ਲਓ। ਤੇ ਰਹੀ ਗੱਲ ਕੱਲ ਇਹੀ ਨਾਰਾਜ਼ਗੀ, ਨਗਰ ਕੌਂਸਲ ਜਦੋਂ ਰਾਤ ਨੂੰ ਤਿੰਨ ਵਜੇ ਤੱਕ ਸਫਾਈ ਕਰੂਗੀ, ਜਿੰਨਾ ਪਿੱਛੋਂ ਕੂੜਾ ਹੋਊਗਾ ਉਹ ਸਾਰਾ ਨਾਲ ਨਾਲ ਦੋ ਦੋ ਤਿੰਨ ਤਿੰਨ ਵਜੇ ਤੱਕ ਸਾਡੀ ਸਫਾਈ ਹੋਊਗੀ। ਨਾਰਾਜ਼ਗੀ ਅਸੀਂ ਕੱਲ ਨੂੰ ਦੂਰ ਕਰ ਦਾਂਗੇ।
ਕੂੜੇ ਦੀ ਜਿਹੜੀ ਟਰੈਲੀ ਦੇ ਵਿੱਚ ਗੇਰਨਾ ਕਿਤੇ ਨਾ ਕਿਤੇ ਅ, ਜਿਹੜੀ ਅ, ਲੱਗਦਾ ਵੀ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ
ਭਾਜੀ, ਉਸੇ ਟਰਾਲੀ ਦੇ ਵਿੱਚ ਅਸੀਂ ਲੋਕਾਂ ਲਈ ਲੰਗਰ ਵੀ ਲੈ ਕੇ ਜਾਂਦੇ ਹਾਂ। ਉਸੇ ਟਰਾਲੀ ਦੇ ਵਿੱਚ ਟਰਾਲੀ ਦੇ ਵਿੱਚ ਥੋੜੀ ਕੂੜਾ ਵੜਿਆ ਹੋਇਆ, ਉਹਦਾ ਟਰਾਲੀ ਸਾਫ਼ ਸੁਥਰੀ ਹੈ ਜੀ, ਤਿੰਨ ਟਰਾਲੀਆਂ ਨਵੀਆਂ, ਇਹ ਕੋਈ ਰੌਲੇ ਵਾਲੀ ਗੱਲ ਨਹੀਂ ਹੈਗੀ।
ਜੀ।
ਦੋ ਚਾਰ ਸ਼ਰਾਰਤੀ ਅਨਸਰ ਨੇ ਗੱਲ ਨੂੰ ਵਧਾਉਣਾ ਚਾਹੁੰਦੇ ਨੇ, ਪਰ ਸਾਰੇ ਸਾਡੇ ਭਰਾ ਨੇ ਜੀ।
ਠੀਕ,
ਜਦ ਤੱਕ ਕੋਈ ਰੌਲਾ ਹੋਵੇ ਕਿਸੇ ਨਾਲ ਤਾਂ ਵੀ ਹੈ, ਸਾਰੇ ਸਾਡੇ ਭਰਾ ਨੇ। ਇਹਨਾਂ ਲੋਕਾਂ ਨੇ ਚੁਣ ਕੇ ਸਾਰਿਆਂ ਨੂੰ ਐਮਸੀ, ਐਮਐਲਏ ਜਾਂ ਸਰਪੰਚ ਬਣਾਇਆ, ਇਹ ਕੋਈ ਸਾਰੀ ਭਰਾ ਨੇ। ਦੋ ਚਾਰ ਸ਼ਰਾਰਤੀ ਬੰਦੇ ਇਸ ਚੀਜ਼ ਦਾ ਸੋਚਦੇ ਲੱਭਦੇ ਹੁੰਦੇ ਨੇ ਵੀ ਇਹੋ ਜਿਹੇ ਮੌਕੇ ਮਿਲਣ, ਪਰ ਉਹ ਅੱਜ ਫੇਰ ਨਾਰਾਜ਼ ਹੋ ਗਏ ਬੰਦੇ ਵੀ ਉਹਨਾਂ ਨੂੰ।
ਮਸਲਾ ਹੱਲ ਹੋ ਗਿਆ ਜੀ ਹੁਣ?
ਮਸਲਾ ਬਿਲਕੁਲ ਹੱਲ ਹੈ ਜੀ, ਕੋਈ ਗੱਲ ਨਹੀਂ। ਸਾਰੀ ਰਾਤ ਮੈਂ ਤਾਂ ਨਾਲ ਆ, ਮੈਂ ਤਾਂ ਵੈਸੇ ਵੀ ਤਿੰਨ ਚਾਰ ਵਜੇ ਤੱਕ ਫਰੀ ਜਾਂਦਾ। ਬਾਕੀ ਮੈਂ ਕੂਕੀ ਪ੍ਰਧਾਨ ਜੀ ਨੂੰ ਕਿਹਾ, ਗੋਗੀ ਜੀ ਫਿਰਦੇ ਦੇ ਨਾਲ, ਵੀ ਦੋ ਬੰਦੇ ਸਾਡੇ ਨਾਲ ਲਾ ਦਿਓ, ਜਿਹੜੇ ਜਿਹੜੇ ਜਿੱਥੇ ਜਿੱਥੇ ਬੋਰਡ ਲੱਗੇ ਉੱਥੇ ਦੁਬਾਰਾ ਲਵਾ ਲਓ, ਕਿਤੇ ਚਾਰ ਕੁ ਜੇ ਕੋਈ ਬੋਰਡ ਪੱਟ ਗਿਆ ਹੋਰ ਲਵਾ ਲਓ, ਚਾਰ ਸਾਡੇ ਤੋਂ ਲਵਾ ਲਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜੀ। ਬਾਵਨ ਭਗਵਾਨ ਹੈ ਜਿਹੜਾ, ਉਹ ਕਿਸੇ ਦੋ ਚਾਰ ਬੰਦਿਆਂ ਦਾ ਨਹੀਂ ਹੈਗਾ, ਉਹ ਸਾਰਿਆਂ ਦਾ, ਸਾਡਾ ਵੀ ਉਨਾ ਹੀ ਹੈ, ਇਹਨਾਂ ਦਾ ਵੀ ਉਨਾ ਹੀ ਹੈ। ਬੋਰਡ ਉਤਰਨ ਨਾਲ ਕਿਸੇ ਦੀ ਸਾਡਾ, ਮੈਂ ਹਿੰਦੂ ਮੁਸਲਮਾਨ ਥੋੜੀ ਬਣ ਗਿਆ ਜੇ ਮੇਰਾ ਬੋਰਡ ਉਤਰ ਗਿਆ, ਇਹ 'ਚ ਕੀ ਦਿੱਕਤ ਵਾਲੀ ਗੱਲ ਆ? ਕੋਈ ਗੱਲ ਨਹੀਂ, ਜੇ ਗਲਤੀ ਹੋਈ ਆ ਠੀਕ ਹੋ ਜੂਗੀ।